ਤੇ ਜਿਹੜਾ ਬੱਚੇ ਨਾਲ ਜੋ ਵੀ ਘਟਨਾ ਵਾਪਰੀ, ਉਹ ਸਾਡੇ ਏਰੀਆ ਦਾ ਸੀਗਾ, ਆਪਣਾ ਭੋਗਪੁਰ ਏਰੀਆ, ਹੁਸ਼ਿਆਰਪੁਰ, ਤੇ ਆਪਾਂ ਧਰਨਾ ਵੀ ਲਾਇਆ ਸੀ ਉੱਧਰ।
पंजाब क्यों छोड़ेगा? पंजाब छोड़ने का कोई मतलब ही नहीं है। जिसने कांड किया है उसको सजा दो।
ਜੀ।
हम लोग यहाँ पे रहते हैं, हम लोग कमाते हैं, खाते पीते हैं, सारे बंदे तो ये देश विदेश सब कोई जाते हैं, उसका मामले में उसको क्यों तंग करना चाहिए?
ਇਹ ਬੰਦੇ ਨੂੰ ਇੱਕ ਤਾਂ ਗੰਦਗੀ ਬਹੁਤ ਪਾਈ ਆ, ਇੱਕ ਵਿਚਾਰ ਬਹੁਤ ਇਹਨਾਂ ਦੇ ਗੰਦੇ ਆ। ਹੈਂ, ਤੁਸੀਂ ਆਪਣੇ ਮਾਂ ਭੈਣ ਨਾਲ ਇੱਦਾਂ ਦੀਆਂ ਸੋਚ ਰੱਖ ਸਕਦੇ ਆ? ਤੁਸੀਂ ਉੱਧਰ ਆਪਣੇ ਇਲਾਕੇ 'ਚ ਜਾ ਕੇ, ਤੁਸੀਂ ਪੰਜਾਬ ਦੇ ਵਿੱਚ ਆ ਕੇ ਇੱਕ ਤਾਂ ਰੁਜ਼ਗਾਰ ਕਮਾਉਣ ਆਏ ਆ, ਉੱਤੋਂ ਦੀ ਤੁਸੀਂ ਇਹ ਚੀਜ਼ਾਂ ਕਰ ਰਹੇ ਆ। ਇਹ ਬੱਚਾ ਤਾਂ ਤੁਸੀਂ ਪੰਜਾਬ ਦੇ ਵਿੱਚ ਫਿਰ ਰਹਿਣ ਦੇ ਲਾਇਕ ਹੀ ਨਹੀਂ ਹੈਗੇ।
यही कहना चाहते हैं कि जो गलती किया उसको सजा दो, जो नहीं किया उसको नाजायज सजा क्यों दे रहे हैं?
ਸਾਡੇ ਪੰਜਾਬ ਦੇ ਵਿੱਚ ਆ ਕੇ ਇਹਨਾਂ ਨੇ ਗੰਦ ਪਾਇਆ ਹੋਇਆ ਆ। ਇਹਨਾਂ ਨੂੰ ਬੋਲਣ ਦਾ ਨਹੀਂ ਪਤਾ, ਨਾਲੇ ਦੂਜੀ ਗੱਲ ਰਹਿਣ ਸਹਿਣ ਦਾ ਨਹੀਂ ਪਤਾ। ਜਿੱਥੇ ਦੇਖੋ ਉੱਥੇ ਉਹ ਜਰਦਾ ਜੁਰਦਾ ਸਿੱਟੀ ਜਾਂਦੇ ਆ, ਥੁੱਕੀ ਜਾਂਦੇ ਆ ਨਾ, ਕਿੰਨਾ ਮਤਲਬ ਗੰਦ ਖਵਾਈ ਜਾਂਦੇ ਆ ਆਪਣੇ ਬੰਦਿਆਂ ਨੂੰ।
उसको कोई तंग करने का कोई जरूरत नहीं। जिसने कांड किया उसको सजा दो, जो भी सजा होता है उसको दो हमको। हाँ, हम लोग क्यों भुगते हैं उसका सजा?
छोटे बच्चे को हमको भी तकलीफ है जब भैया छोटे बच्चे को तो किया है, अगर उसकी जगह उसके बच्चे को हुआ होता तो भी तो वही काम करता जो हम लोग कर रहे हैं।
पंजाब हम लोग छोड़ेंगे तो पंजाब कहीं और पंजाब का वासी कहीं पे है तो उनको भी छोड़ना पड़ेगा, क्योंकि हम तो यहाँ पे चल जाएंगे, अपना गांव चल जाएंगे, तो उनका तो कारोबार कहीं कहीं विदेश और कहीं पे तो है, उनका भी तो सजा भुगतना पड़ेगा।
हम आज 40 साल हो गए रहते हुए, आज तक कोई नहीं कर सकता जी 1 रुपया के इधर उधर हेरा फेरी हुआ।
ਬੁਰਾ ਕਰ ਰਿਹਾ ਆ, ਉਹਨਾਂ ਅੱਛਾ ਵੀ ਰਗੜਿਆ ਗਿਆ ਤਾਂ ਫਿਰ ਰਗੜਿਆ ਜਾਣਾ ਜੀ। ਇਹ ਤਾਂ ਆਟੇ ਨੂੰ ਆਪਰੇਸ਼ਨ ਲੱਗਣਾ ਹੀ ਲੱਗਣਾ। ਇਨਸਾਨ ਨੂੰ ਸੋਚਣਾ ਚਾਹੀਦਾ ਕਿ ਅਸੀਂ ਹੈਵਾਨੀਅਤ ਇਹ ਕਰਦੇ ਆ, ਤਾਂ ਇਸ ਛੋਟੇ ਜਿਹੇ ਬੱਚੇ ਦੇ ਨਾਲ ਤਾਂ ਤੁਸੀਂ ਵੱਡੇ ਇਨਸਾਨ ਦੇ ਲੇਡੀਜ਼ ਤਾਂ ਫਿਰ ਰਸਤੇ 'ਚ ਚੱਲ ਹੀ ਨਹੀਂ ਸਕਦੀ। ਤੁਸੀਂ ਇਹ ਚੀਜ਼ਾਂ ਰੱਖਦੇ ਆ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ Punjab Today ਚੈਨਲ ਦੇ ਨਾਲ। ਮੈਂ ਹਾਂ ਵਿਪਨਜੀਤ ਕੌਰ ਤੁਹਾਡੇ ਨਾਲ। ਤਾਂ ਬੀਤੇ ਦਿਨੀ ਪੰਜਾਬ ਦੇ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਇੱਕ ਬੜੀ ਹੀ ਦੁਖਦਾਈ ਘਟਨਾ ਵਾਪਰੀ ਸੀ। ਇੱਕ ਪ੍ਰਵਾਸੀ ਵੱਲੋਂ 5 ਸਾਲ ਦੇ ਛੋਟੇ ਮਾਸੂਮ ਬੱਚੇ ਦੀ ਦਰਦਨਾਕ ਹੱਤਿਆ ਕਰ ਦਿੱਤੀ ਗਈ ਸੀ। ਉੱਥੇ ਹੀ ਹੁਣ ਪੰਜਾਬ ਦੇ ਕਈ ਸੂਬਿਆਂ ਦੇ ਵਿੱਚ ਜਿੱਥੇ ਪ੍ਰਵਾਸੀਆਂ ਨੂੰ ਪੰਜਾਬ ਤੋਂ ਬਾਹਰ ਕੱਢਣ ਦੀ ਅਪੀਲ ਕੀਤੀ ਜਾ ਰਹੀ ਹੈ, ਵੱਖ-ਵੱਖ ਰਾਜਨੀਤਿਕ ਚਿਹਰੇ ਜੋ ਨੇ ਆਪਣਾ ਬਿਆਨ ਦੇ ਰਹੇ ਨੇ। ਤੇ ਅੱਜ ਅਸੀਂ ਪ੍ਰਵਾਸੀਆਂ ਨਾਲ ਵੀ ਗੱਲਬਾਤ ਕਰਾਂਗੇ, ਪੰਜਾਬੀਆਂ ਨਾਲ ਵੀ ਗੱਲਬਾਤ ਕਰਾਂਗੇ ਤੇ ਜਾਣਨਾ ਚਾਹਾਂਗੇ ਕਿ ਉਹ ਇਸ ਮੁੱਦੇ ਤੇ ਕੀ ਕਹਿਣਾ ਚਾਹੁੰਦੇ ਨੇ। ਦੱਸ ਦਈਏ ਕਿ ਅਸੀਂ ਜਲੰਧਰ ਕੈਂਟ ਦੇ ਵਿੱਚ ਵੀ ਖੜ ਦੱਸ ਦਈਏ ਕਿ ਜਲੰਧਰ ਕੈਂਟ ਦੇ ਵੀ ਕਈ ਜੋ ਪਿੰਡ ਨੇ ਉਹਨਾਂ ਨੇ ਮਤਾ ਪਾਸ ਕਰ ਦਿੱਤਾ ਹੈ ਤੇ ਕਈ ਹੋਰ ਰਾਜਨੀਤਿਕ ਚਿਹਰੇ, ਆਮ ਜਨਤਾ ਦੀ ਗੱਲ ਕਰੀਏ ਜੋ ਪੰਜਾਬੀ ਨੇ ਉਹ ਖਾਸ ਤੌਰ ਤੇ ਕਹਿ ਰਹੇ ਨੇ ਕਿ ਪ੍ਰਵਾਸੀਆਂ ਨੂੰ ਪੰਜਾਬ ਚੋਂ ਬਾਹਰ ਕੱਢੋ ਤਾਂ ਕਿ ਜੋ ਇਹ ਘਟਨਾ ਵਾਪਰੀਆਂ ਨੇ ਇਹ ਖਤਮ ਹੋ ਸਕੇ। ਅੱਜ ਅਸੀਂ ਗੱਲਬਾਤ ਕਰਾਂਗੇ ਪੰਜਾਬੀਆਂ ਦੇ ਨਾਲ ਤੇ ਪ੍ਰਵਾਸੀਆਂ ਦੇ ਨਾਲ ਤੇ ਜਾਣਾਂਗੇ ਉਹ ਕੀ ਕਹਿਣਾ ਚਾਹੁੰਦੇ ਨੇ। ਤੇ ਗੱਲਬਾਤ ਕਰਦੇ ਹਾਂ ਅਸੀਂ ਪ੍ਰਵਾਸੀ ਵੀਰ ਦੇ ਨਾਲ ਤੇ ਜਾਣਨਾ ਚਾਹੁੰਦੇ ਹਾਂ ਉਹਨਾਂ ਦਾ ਇਸ ਬਾਰੇ ਕੀ ਵਿਚਾਰ ਹੈ। बीते दिन जो होशियारपुर में हुआ है, एक छोटे बच्चे की हत्या कर दी गई है प्रवासी की तरफ से, है ना? तो आप इसके बारे में क्या कहना चाह रहे हो, क्योंकि बहुत सारे जो लोग हैं वो ये मांग कर रहे हैं कि प्रवासियों को पंजाब छोड़ना चाहिए। आप इसके बारे में क्या कहना चाहेंगे?
पंजाब क्यों छोड़ेगा?
पंजाब छोड़ने का कोई मतलब ही नहीं है। जो इसने सजा, जिसने कांड किया है उसको सजा दो।
ਜੀ।
हम लोग यहाँ पे रहते हैं, हम लोग कमाते हैं, खाते पीते हैं, सारे बंदे तो ये देश विदेश सब कोई जाते हैं। उसका मामले में उसको क्यों तंग करना चाहिए? उसको कोई तंग करने का कोई ज़रूरत नहीं। जिसने कांड किया उसको सजा दो, जो भी सजा होता है उसको दो। हमको हाँ, हम लोग क्यों भुगते हैं उसका सजा?
ਬਿਲਕੁਲ, ਇਹ ਕਹਿ ਰਹੇ ਨੇ ਕਿ ਜਿਸਨੇ ਕੰਮ ਕੀਤਾ ਹੈ, ਜਿਸਨੇ ਇਹ ਘਿਨਾਉਣਾ ਕੰਮ ਕੀਤਾ ਹੈ, ਸਜ਼ਾ ਸਿਰਫ ਉਹਨੂੰ ਹੋਣੀ ਚਾਹੀਦੀ ਹੈ। ਬਾਕੀ ਇਹਨਾਂ ਦਾ ਕਹਿਣਾ ਹੈ ਕਿ ਅਸੀਂ ਉਸ ਦੀ ਸਜ਼ਾ ਕਿਉਂ ਭੁਗਤੀਏ। कितनी देर से रह रहे हो आप यहाँ?
यहाँ कम से कम 15-20 साल हो गया मेरा।
15-20 साल से ऑटो चलाने का काम कर रहे
नहीं, पहले रिक्शा चलाता था, वो छोटा वाला रिक्शा, अभी रिक्शा चलाते हैं।
हो। आप जो लोग बोल रहे हैं कि पंजाब छोड़ो, आप उन लोगों को क्या बोलना चाहोगे?
पंजाब हम लोग छोड़ेंगे तो पंजाब कहीं और पंजाब का वासी कहीं पे है तो उनको भी छोड़ना पड़ेगा, क्योंकि हम तो यहाँ पे चल जाएंगे, अपना गांव चल जाएंगे, तो उनका तो कारोबार कहीं कहीं विदेश और कहीं पे तो है, उनका भी तो सजा भुगतना पड़ेगा।
ਧੰਨਵਾਦ। ਆਪ ਜਿੱਦਾਂ ਦੇਖਿਆ ਕਿ ਕਾਂਡ ਹੋਇਆ ਇੱਕ ਨਾ, ਤੇ ਬਹੁਤ ਸਾਰੇ ਪੰਜਾਬ ਦੇ ਜਿਹੜੇ ਸੂਬੇ ਨੇ, ਜਿਵੇਂ ਜਲੰਧਰ ਦੀ ਗੱਲ ਕਰੀਏ ਤਾਂ ਪਿੰਡਾਂ ਨੇ ਮਤਾ ਪਾਸ ਕਰ ਦਿੱਤਾ ਹੈ ਕਿ ਪ੍ਰਵਾਸੀਆਂ ਨੂੰ ਪੰਜਾਬ ਤੋਂ ਬਾਹਰ ਕੱਢੋ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ? ਤੁਹਾਡੇ ਕੀ ਵਿਚਾਰ ਨੇ?
मैं यही कहना चाहते हैं कि जो गलती किया उसको उसको सजा दो, जो नहीं किया उसको नाजायज सजा क्यों दे रहे हैं?
कितने टाइम से रह रहे हो आप यहाँ पे?
मैं 40-45 साल हो गए ये रहते हुए।
क्या काम कर रहे हो आप पंजाब में?
मैं कुल्फी की काम करता हूँ। तो मैं जो कांड किया है उसको सजा दो, जो नहीं किया उनको क्यों सजा दे रहे हो?
जी।
उनको क्यों तंग करते हो? जो किया है उसको जैसे जो सजा बनती है वो सजा दो। हम लोग भी देने के तैयार है उनको।
यानी
वो जहाँ मिलेगा हम लोग भी सजा देंगे। जो छोटे बच्चे को हमको भी तकलीफ है जब भैया छोटे बच्चे को तो किया है, अगर उसकी और उसकी जगह उसके बच्चे को हुआ होता तो भी तो वही काम करता जो हम लोग कर रहे हैं। तो जो कांड किया है उसको उचित सजा होना चाहिए।
लोग बोल रहे हैं कि पंजाब छोड़ो, आप उन लोगों को क्या बोलो?
मैं ये कहते हैं पंजाब क्यों छोड़ूं मैं? पंजाब सभी हर देश में जाते हैं, कमाते हैं, हम भी तो आए हैं बाहर कमाने के लिए। तो मानते हैं जो गलती करता है उनको सजा दो। हम आज 40 साल हो गए रहते हुए, आज तक कोई नहीं कर सकता जी 1 रुपया के इधर उधर हेरा फेरी हुआ। जो करता है उनको सजा दो। हम यही कहेंगे जितना सजा बनती है उनको उससे ज़्यादा सजा दो, लेकिन और जो बेकसूर है उनको सजा देना बेकसूर है।
ਧੰਨਵਾਦ। ਸਾਡੇ ਨਾਲ ਜਲੰਧਰ ਤੋਂ ਹੀ ਖੜੇ ਨੇ ਵਿਕਰਮ ਬਲੌਗਸ, ਜਿਹੜੇ ਇਨਫਲੂਐਂਸਰ ਨੇ, ਤੇ ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਉਹਨਾਂ ਦੇ ਇਸ ਬਾਰੇ ਕੀ ਰਾਏ ਹੈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੈਮ।
ਹਾਂਜੀ, ਜਿੱਦਾਂ ਕਿ ਬੀਤੇ ਦਿਨੀ ਵਾਪਰਿਆ, ਬਹੁਤ ਮੰਦਭਾਗੀ ਘਟਨਾ ਵਾਪਰੀ, ਛੋਟੇ ਜਿਹੇ ਬੱਚੇ ਨਾਲ ਹੈਵਾਨੀਅਤ ਤੋਂ ਵੀ ਜ਼ਿਆਦਾ ਦਰਦਨਾਕ ਮੌਤ ਮਾਰਿਆ ਗਿਆ ਉਹਨੂੰ।
ਤੁਸੀਂ ਇਸ ਬਾਰੇ ਕੀ ਕਹੋਗੇ? ਸਾਰੇ ਪਾਸੇ ਹੀ ਮਤੇ ਪਾਸ ਹੋ ਰਹੇ ਨੇ, ਜਲੰਧਰ ਕਹਿ ਲਓ, ਪੰਜਾਬ ਦੇ ਕਈ ਹੋਰ ਸੂਬੇ ਕਹਿ ਲਓ, ਇਹੀ ਕਹਿ ਰਹੇ ਨੇ ਪ੍ਰਵਾਸੀਆਂ ਨੂੰ ਪੰਜਾਬ ਤੋਂ ਬਾਹਰ ਕੱਢੋ। ਤੁਸੀਂ ਕੀ ਕਹਿਣਾ ਚਾਹੋਗੇ?
ਮੈਮ, ਜੋ ਵੀ ਹੋਇਆ ਹੈ ਬਹੁਤ ਜ਼ਿਆਦਾ ਗਲਤ ਹੋਇਆ ਆ, ਤੇ ਜਿਹੜਾ ਬੱਚੇ ਨਾਲ ਜੋ ਵੀ ਘਟਨਾ ਵਾਪਰੀ ਉਹ ਸਾਡੇ ਏਰੀਏ ਦਾ ਸੀਗਾ, ਆਪਣਾ ਭੋਗਪੁਰ ਏਰੀਆ ਹੁਸ਼ਿਆਰਪੁਰ, ਤੇ ਆਪਾਂ ਧਰਨਾ ਵੀ ਲਾਇਆ ਸੀ ਉੱਧਰ, ਸਾਰੇ ਜਾਣੇ ਇਕੱਠੇ ਹੋਏ ਸੀ, ਗੋਪੀ ਲੌਂਗੀਆ ਹੁਣੀ ਆਪਾਂ ਸਾਰੇ ਇਕੱਠੇ ਸੀਗੇ। ਤੇ ਬਹੁਤ ਹੀ ਜ਼ਿਆਦਾ ਗਲਤ ਹੋਇਆ ਨਾ ਜੋ ਵੀ ਇੱਥੇ ਪ੍ਰਵਾਸੀ ਆਪਣੇ ਇੱਥੇ ਰਹਿਣ ਦੇ ਆ, ਵੀ ਕੰਮ ਖੋਲ੍ਹ ਕੇ ਬੈਠੇ ਆ। ਆਪਾਂ ਪੰਜਾਬੀ ਜਿਹੜੇ ਆਪਣੇ ਪੰਜਾਬੀ ਲੋਕ ਆ, ਹੁਣ ਭਾਜੀ ਉਹਨਾਂ ਨੇ ਰੇਹੜੀ ਲਾਈ ਇੱਥੇ, ਆਪਾਂ ਇਹਨਾਂ ਕੋਲ ਨਹੀਂ ਜਾਂਦੇ। ਹੁਣ ਕਹਿਣਾ ਆਹ ਜਿਹੜੇ ਪ੍ਰਵਾਸੀ ਆ, ਕਹਿੰਦੇ ਭਈਏ ਕਹਿ ਦਈਏ, ਇਹਨਾਂ ਕੋਲ ਜਾ ਜਾ ਕੇ ਆਪਾਂ ਖਾਈ ਜਾਣਾ। ਆਪਾਂ ਤਾਂ ਆਪ ਇਹਨਾਂ ਨੂੰ ਮਤਲਬ ਪਹਿਲ ਦਿੱਤੀ ਹੋਈ ਆ ਨਾ। ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਇਹਨਾਂ ਨੂੰ ਕੱਢਣਾ ਚਾਹੀਦਾ ਆ। ਆਪਾਂ ਨੂੰ ਸਭ ਨੂੰ ਆਪਣੀ ਜਿਹੜੀ ਸੋਚ ਆ ਬਦਲਣੀ ਚਾਹੀਦੀ ਆ। ਹੁਣ ਕਈ ਕਹੀ ਜਾਂਦੇ ਆ ਵੀ ਇਹਨਾਂ ਤੋਂ ਬਿਨਾਂ ਸਾਡਾ ਸਰਦਾ ਨਹੀਂ, ਉਹ ਵੀ ਸਾਡਾ ਕੰਮ ਆ ਜਾਂ ਸਾਡੇ ਮਤਲਬ ਜੋ ਵੀ ਆ ਨਾ, ਵੀ ਸਾਰਾ ਇਹਨਾਂ ਤੋਂ ਬਿਨਾਂ ਵੀ ਸਾਡੇ ਤਾਂ ਫਸਲਾਂ ਨਹੀਂ ਹੋ ਗਈਆਂ ਜਾਂ ਕੁਛ ਵੀ ਹੈ ਨਾ। ਬਟ ਗੱਲ ਇਹ ਆ ਵੀ ਹੁਣ ਜਿਹੜੀ ਆ ਘਟਨਾ ਵਾਪਰੀ ਆ, ਹੁਣ ਅੱਜ ਮੈਂ ਫੇਰ ਸਵੇਰੇ ਇੱਕ ਦੇਖਣ ਡਿਆ ਸੀ ਵੀਡੀਓ ਤੇ ਜਲੰਧਰ 'ਚ ਸ਼ਾਇਦ, ਹਾਂ ਜਲੰਧਰ ਦੇ ਵਿੱਚ ਇੱਕ ਕੁੜੀ ਨੂੰ ਆਟੋ 'ਚ ਭਈਆ ਬਿਠਾ ਕੇ ਆਪਦੇ ਜਿੱਥੇ ਰਹਿੰਦਾ ਸੀ ਕਿਰਾਏ 'ਤੇ ਉੱਥੇ ਲੈ ਗਿਆ ਕੁੜੀ ਨੂੰ। ਉੱਥੇ ਦਾ ਪਿੰਡ ਦੀਆਂ, ਉੱਥੇ ਗਲੀ ਦੀਆਂ ਆਂਟੀਆਂ ਨੇ ਉਹਨੂੰ ਰੋਕ ਕੇ ਮਤਲਬ ਭਈਆ ਫੜਿਆ।
ਯਾਨੀ ਕਿ ਮੁੱਕਦੀ ਗੱਲ ਹੈ ਕਿ ਜਿਹੜੇ ਪ੍ਰਵਾਸੀ ਨੇ ਉਹ ਪੰਜਾਬ ਦੇ ਵਿੱਚ ਆਣਾ ਉਹਨਾਂ ਦਾ ਜਾਂ ਪੰਜਾਬ ਬਹੁਤ ਦੇਰ ਤੋਂ ਕੰਮ ਕਰ ਰਹੇ ਨੇ ਨਾ, ਬਟ ਗੱਲ ਕੀ ਹੈ ਕਿ ਇੱਕ ਬੰਦੇ ਦੀ ਗਲਤੀ ਦੀ ਸਜ਼ਾ ਪੂਰਾ ਭਾਈਚਾਰਾ ਕਿਉਂ ਭੁਗਤੇ? ਤੁਸੀਂ ਇਸ ਬਾਰੇ ਕੀ ਕਹੋਗੇ ਕਿ ਇਹ ਸਹੀ ਹੈ ਜੋ ਮਤੇ ਪਾਸ ਹੋ ਰਹੇ ਨੇ, ਜੋ ਲੋਕੀ ਪੰਜਾਬ ਦੇ ਕਹਿ ਰਹੇ ਨੇ ਕਿ ਹਾਂ ਵੀ ਇਹਨਾਂ ਨੂੰ ਬਾਹਰ ਕੱਢੋ, ਇਸ ਬਾਰੇ ਤੁਸੀਂ ਕੀ, ਕੱਢਣਾ ਚਾਹੀਦਾ ਹੈ ਕਿ ਨਹੀਂ ਕੱਢਣਾ ਚਾਹੀਦਾ?
ਗੱਲ ਜੀ ਹੁਣ ਇੱਦਾਂ ਆ ਵੀ ਦੇਖੋ, ਹੁਣ ਜਿਹਨਾਂ ਦਾ ਪੁੱਤ ਸੀਗਾ ਨਾ, ਉਹ ਵਿਚਾਰੀ ਕੁੜੀ ਛੋਟੀ ਜਿਹੀ ਹੈ ਨਾ, ਬਹੁਤ ਜ਼ਿਆਦਾ ਰੋਂਦੀ ਪਈ ਹੈ ਨਾ। ਹੁਣ ਜੇ ਉਹ ਚੀਜ਼ ਬਾਰੇ ਸੋਚਿਆ ਜਾਵੇ ਵੀ ਹੁਣ ਉੱਧਰਲੀ ਸਰਕਾਰ ਦੀ ਇੱਕ ਵੀਡੀਓ ਆਈ ਸੀ, ਉਹ ਇਕੱਠੇ ਹੋਏ ਪਏ ਆ ਸਾਰੇ, ਉਹ ਆਖੇ ਕਹਿਣ ਦੇ ਆ ਸਾਡੇ ਬੰਦੇ ਸਹੀ ਆ, ਵੀ ਸਾਡੇ ਬੰਦੇ ਚੰਗੇ ਆ ਜਾਂ ਸਾਡੇ ਕੁਛ ਹਨਾ। ਵੀ ਹੁਣ ਇੱਕ ਗਲਤੀ ਤਾਂ ਇੱਕ ਬੰਦੇ ਨੇ ਕੀਤੀ ਆ ਨਾ ਉਹਨਾਂ ਦੇ ਨੇ। ਹੁਣ ਗੱਲ ਇਹ ਆ ਵੀ ਤੁਹਾਨੂੰ ਪਤਾ ਹੀ ਆ ਸਾਰੇ ਇਕੱਠੇ ਹੁਣ ਕੱਢਣ ਤੇ ਸਾਰਿਆਂ ਨੂੰ ਹੋਏ ਆ, ਗਲਤੀ ਭਾਵੇਂ ਇੱਕ ਦੀ ਆ, ਹੈਗੇ ਤਾਂ ਫੇਰ ਉਹਨਾਂ ਦੇ ਬੰਦੇ ਹੀ ਆ ਹਨਾ। ਤੇ ਦੂਜੀ ਗੱਲ ਇਹ ਆ ਵੀ ਇਹਨਾਂ ਨੂੰ ਬੋਲਣ ਦਾ ਨਹੀਂ ਪਤਾ, ਆਪਣੇ ਪੰਜਾਬੀ ਇਹਨਾਂ ਬੋਲਦੇ ਨਹੀਂ ਚੱਜ ਨਾਲ। ਜੇ ਕੋਈ ਇਹਨਾਂ ਦੀ ਕੋਈ ਚੀਜ਼ ਖਾਣ ਚੱਲ ਜੀਏ, ਇਹਨਾਂ ਨਾਲ ਮਾੜਾ ਜਿਹਾ ਕੋਈ ਗੱਲ ਕਰ ਲਈਏ, ਮੂਹਰੇ ਹੋ ਕੇ ਪਿੱਛੇ ਹੋ ਕੇ ਬੈਠੋ, ਆਹ ਕਰੋ ਹਨਾ। ਇਹਨਾਂ ਨੂੰ ਸਾਰਿਆਂ ਨੂੰ ਹੀ ਕੱਢਣਾ ਚਾਹੀਦਾ, ਆਪਣੀ ਤਾਂ ਇਹੀ ਸੋਚ ਆ। ਭਾਵੇਂ ਗਲਤੀ ਇੱਕ ਨੇ ਕੀਤੀ ਆ, ਹੈਗੇ ਤਾਂ ਇਹੀ ਆ। ਸਾਡੇ ਪੰਜਾਬ ਦੇ ਵਿੱਚ ਆ ਕੇ ਇਹਨਾਂ ਨੇ ਗੰਦ ਪਾਇਆ ਹੋਇਆ ਆ, ਇਹਨਾਂ ਨੂੰ ਬੋਲਣ ਦਾ ਨਹੀਂ ਪਤਾ, ਨਾਲੇ ਦੂਜੀ ਗੱਲ ਰਹਿਣ ਸਹਿਣ ਦਾ ਨਹੀਂ ਪਤਾ। ਜਿੱਥੇ ਦੇਖੋ ਉੱਥੇ ਉਹ ਜਰਦਾ ਜੁਰਦਾ ਸਿੱਟੀ ਜਾਂਦੇ ਆ, ਥੁੱਕੀ ਜਾਂਦੇ ਆ ਨਾ, ਕਿੰਨਾ ਮਤਲਬ ਗੰਦ ਖਵਾਈ ਜਾਂਦੇ ਆ ਆਪਣੇ ਬੰਦਿਆਂ ਨੂੰ ਇਹਨਾਂ ਨੂੰ।
ਤੁਹਾਡਾ ਮਤਲਬ ਹੈ ਕਿ ਤੁਸੀਂ ਕਹਿਣਾ ਚਾਹੁੰਦੇ ਕਿ ਉਹਨਾਂ ਨੂੰ ਬਾਹਰ ਕੱਢਣਾ ਚਾਹੀਦਾ?
ਹਾਂਜੀ ਹਾਂਜੀ, ਬਿਲਕੁਲ ਜੀ। ਬਾਕੀ ਹੁਣ ਇੱਦਾਂ ਆ ਵੀ ਆਪਾਂ ਚਲੋ ਗਏ ਸੀ ਇੱਧਰ ਵੀ, ਸਾਰੇ ਜਣੇ ਇਕੱਠੇ ਹੋ ਗਏ, ਆਪਾਂ ਇਹਨਾਂ ਨੂੰ ਟਾਈਮ ਦਿੱਤਾ ਸੀ ਜਲੰਧਰ ਦੇ ਝੁੱਗੀਆਂ ਵੱਲ 15-20 ਦਿਨ ਦਾ ਟਾਈਮ ਦਿੱਤਾ ਸੀ। ਉਹ ਬੁੜੀਆਂ ਉੱਠ ਉੱਠ ਸਾਡੇ ਨਾਲ ਲੜਨ ਨੂੰ ਆਉਂਦੀਆਂ ਸੀ, ਅਸੀਂ ਕਿਉਂ ਜਾਈਏ, ਸਾਡੇ ਤਾਂ ਕਹਿਣ, ਸਾਡੇ ਤਾਂ ਕਹਿੰਦੇ ਆਧਾਰ ਕਾਰਡ ਇੱਥੇ ਦੇ ਆ। ਹੁਣ ਕਈਆਂ ਦੇ ਤਾਂ ਇੱਥੇ ਆਧਾਰ ਕਾਰਡ ਹੀ ਇੱਥੇ ਦੇ ਬਣੇ ਹੋਏ ਆ ਹਨਾ। ਹੁਣ ਦੇਖੋ ਸਰਕਾਰ ਹੁਣ ਕੀ ਕਰਦੀ ਆ। ਬਾਕੀ ਜੋ ਵੀ ਹੋਇਆ ਬੱਚਿਆਂ ਨਾਲ ਬਹੁਤ ਗਲਤ ਹੋਇਆ ਆ।
ਦੇ ਥਰੂ ਕੀ ਸੁਨੇਹਾ ਦੇਣਾ?
ਮੈਂ ਤਾਂ ਇਹੀ ਕਹਿਣਾ ਚਾਹੁੰਦੇ, ਜਿੰਨੇ ਵੀ ਆਪਣੇ ਭਰਾ ਸਾਰੇ ਆਪਣਾ ਦੇਖਦੇ ਆ ਦੀਦੀ ਉਹਨਾਂ ਨੂੰ ਚੈਨਲ ਨੂੰ, Punjab Today ਨੂੰ, ਸਾਰੇ ਜਣਿਆਂ ਨੂੰ ਇਹੀ ਬੇਨਤੀ ਆ ਵੀ ਤੁਸੀਂ ਜਿੰਨੇ ਵੀ ਆਪਣੇ ਪੰਜਾਬੀ ਵੀਰਾਂ ਦਾ ਸਾਥ ਦਿਓ, ਵੀ ਜਿਹੜਾ ਆਪਣੇ ਪੰਜਾਬੀ ਵੀਰ ਇੱਥੇ ਰੋਡ 'ਤੇ ਕੰਮ ਕਰਦੇ, ਰੇਹੜੀਆਂ ਲਾਉਂਦੇ ਆ, ਆਪਾਂ ਇਹਨਾਂ ਨੂੰ ਜਾ ਕੇ ਇਹਨਾਂ ਦੀ ਸਪੋਰਟ ਕਰੀਏ। ਆਹ ਜਿਹੜੇ ਭਈਏ ਬੈਠੇ ਇਹਨਾਂ ਤੋਂ ਆਪਾਂ ਦੂਰ ਹੀ ਰਹੀਏ ਤੇ ਸਗੋਂ ਇਹਨਾਂ ਨੂੰ।
ਇਹਨਾਂ ਤੋਂ ਦੂਰ ਰਹੋ ਤੇ ਦੂਜੀ ਗੱਲ ਇਹਨਾਂ ਨੂੰ ਭਜਾਓ ਉੱਥੋਂ ਪੰਜਾਬ ਦੇ ਵਿੱਚੋਂ, ਜਿਹੜਾ ਇਹਨਾਂ ਨੇ ਗੰਦ ਪਾਇਆ ਹੋਇਆ ਆ। ਕੱਲ੍ਹ ਨੂੰ ਆਪਣੇ ਅੱਜ ਉਹ ਉਹਨਾਂ ਦੇ ਪਰਿਵਾਰ ਨਾਲ ਘਟਨਾ ਵਾਪਰੀ ਆ, ਕੱਲ੍ਹ ਨੂੰ ਸਾਡੇ ਘਰੇ ਵੀ ਧੀਆਂ ਭੈਣਾਂ, ਸਾਡੇ ਵੀ ਛੋਟੇ ਛੋਟੇ ਬੱਚੇ ਆ, ਕੱਲ੍ਹ ਨੂੰ ਉਹਨਾਂ ਨਾਲ ਕੋਈ ਇਹੋ ਜਿਹੀ ਘਟਨਾ ਵਾਪਰੂ ਹਨਾ। ਇਸ ਤੋਂ ਵਧੀਆ ਇਹ ਆ ਵੀ ਇਹਨਾਂ ਨੂੰ ਇਕੱਠੇ ਕਰਕੇ ਸਾਰਿਆਂ ਨੂੰ ਉੱਥੋਂ ਭਜਾਇਆ ਜਾਵੇ, ਇਹਨਾਂ ਨੂੰ ਟਾਈਮ ਦਿੱਤਾ ਜਾਵੇ 1-2 ਮਹੀਨੇ ਦਾ ਜਿੰਨਾ ਵੀ ਦਿੱਤਾ ਜਾਵੇ, ਇਹਨਾਂ ਨੂੰ ਕਿਹਾ ਜਾਵੇ ਵੀ ਭਾਈ ਆਪਣਾ ਬੋਰੀ ਬਿਸਤਰਾ ਚੱਕੋ ਤੇ ਇੱਥੋਂ ਨਿਕਲੋ।
ਤੇ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਇਹਨਾਂ ਦੇ ਕੀ ਵਿਚਾਰ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜਿੱਦਾਂ ਕਿ ਬੀਤੇ ਦਿਨ ਇੱਕ ਘਟਨਾ ਵਾਪਰੀ ਕਿ 5 ਸਾਲ ਦੇ ਬੱਚੇ ਦੀ ਦਰਦਨਾਕ ਹੱਤਿਆ ਕਰ ਦਿੱਤੀ ਗਈ ਇੱਕ ਪ੍ਰਵਾਸੀ ਵੱਲੋਂ, ਤੁਹਾਡਾ ਕੀ ਵਿਚਾਰ ਹੈ ਇਸ ਬਾਰੇ?
ਜੀ। ਸਾਡਾ ਤਾਂ ਇਹ ਵਿਚਾਰ ਆ ਕਿ ਜਿਸ ਇਨਸਾਨ ਨੇ ਕੀਤਾ ਆ ਉਹਦੇ ਨਾਲ ਬਹੁਤ ਜ਼ਿਆਦਾ ਬੁਰਾ ਵਰਤਾਵ ਹੋਣੇ ਚਾਹੀਦਾ ਹੈ। ਇਨਸਾਨ ਨੂੰ ਸੋਚਣਾ ਚਾਹੀਦਾ ਕਿ ਅਸੀਂ ਹੈਵਾਨੀਅਤ ਇਹ ਕਰਦੇ ਹਾਂ ਤਾਂ ਇਸ ਛੋਟੇ ਜਿਹੇ ਬੱਚੇ ਦੇ ਨਾਲ ਤਾਂ ਤੁਸੀਂ ਵੱਡੇ ਇਨਸਾਨ ਦੇ ਲੇਡੀਜ਼ ਤਾਂ ਫਿਰ ਰਸਤੇ 'ਚ ਚੱਲ ਹੀ ਨਹੀਂ ਸਕਦੀ। ਤੁਸੀਂ ਇਹ ਚੀਜ਼ਾਂ ਰੱਖਦੇ ਆ, ਇਸ ਇਨਸਾਨ ਨੂੰ ਜ਼ਿਆਦਾ ਤੋਂ ਜ਼ਿਆਦਾ ਸਜ਼ਾ ਦਿੱਤੀ ਜਾਵੇ ਜਿੰਨਾ ਵੀ ਹੋ ਸਕੇ। ਇਹ ਬੰਦੇ ਨੂੰ ਇੱਕ ਤਾਂ ਗੰਦਗੀ ਬਹੁਤ ਪਾਈ ਆ, ਇੱਕ ਵਿਚਾਰ ਬਹੁਤ ਇਹਨਾਂ ਦੇ ਗੰਦੇ ਆ। ਹੈਂ, ਤੁਸੀਂ ਆਪਣੇ ਮਾਂ ਭੈਣ ਨਾਲ ਇੱਦਾਂ ਦੀਆਂ ਸੋਚ ਰੱਖ ਸਕਦੇ ਆ? ਤੁਸੀਂ ਉੱਧਰ ਆਪਣੇ ਇਲਾਕੇ 'ਚ ਜਾ ਕੇ, ਤੁਸੀਂ ਪੰਜਾਬ ਦੇ ਵਿੱਚ ਆ ਕੇ ਇੱਕ ਤਾਂ ਰੁਜ਼ਗਾਰ ਕਮਾਉਣ ਆਏ ਆ, ਉੱਤੋਂ ਦੀ ਤੁਸੀਂ ਇਹ ਚੀਜ਼ਾਂ ਕਰ ਰਹੇ ਆ। ਇਹ ਬੱਚਾ ਤਾਂ ਤੁਸੀਂ ਪੰਜਾਬ ਦੇ ਵਿੱਚ ਫਿਰ ਰਹਿਣ ਦੇ ਲਾਇਕ ਹੀ ਨਹੀਂ ਹੈਗੇ।
ਗੰਦ ਹੀ ਬਹੁਤ ਪਾਇਆ ਹੋਇਆ ਆ ਬਾਈਆਂ ਨੇ।
ਮਤਲਬ ਪੰਜਾਬ ਦੇ ਨਾ ਕਈ ਸੂਬਿਆਂ ਵਿੱਚ ਗੁਰਦੁਆਰਿਆਂ 'ਚ ਅਨਾਉਂਸਮੈਂਟ ਹੋ ਗਈ, ਮਤੇ ਪਾਸ ਹੋ ਗਏ ਨੇ ਔਰ ਸਰਕਾਰਾਂ ਤੋਂ ਇਹ ਮੰਗ ਕੀਤੀ ਜਾ ਰਹੀ ਹੈ ਕਿ ਸਾਰੇ ਪ੍ਰਵਾਸੀਆਂ ਨੂੰ ਨਾ ਪੰਜਾਬ ਤੋਂ ਬਾਹਰ ਕੱਢਿਆ ਜਾਵੇ। ਤੁਸੀਂ ਕੀ ਕਹੋਗੇ?
ਬਿਲਕੁਲ ਸਹੀ ਗੱਲ ਆ, ਇਹ ਤਾਂ ਗੱਲ ਬਿਲਕੁਲ ਸੱਚ ਆ ਔਰ ਬਿਲਕੁਲ।
ਦੇਖੋ ਜੀ, ਅੱਛੇ ਇਨਸਾਨ ਦੇ ਨਾਲ ਨਾ ਜਿਹੜੇ ਹੈਗੇ ਆ ਉਹਨਾਂ ਨਾਲ ਬੁਰੇ ਜਿਹੜੇ ਹੈਗੇ ਉਹ ਵੀ ਰਲ ਗਏ।
ਇਹ ਤਾਂ ਗੱਲ ਇਹ ਹੋ ਗਈ ਨਾ ਜਿੱਦਾਂ ਕਿ ਇੱਕ ਇਨਸਾਨ ਨੇ ਗਲਤੀ ਕੀਤੀ ਹੈ, ਪੂਰਾ ਭਾਈਚਾਰਾ ਇਹਦੇ ਸਜ਼ਾ ਭੁਗਤੇ, ਇਹ ਠੀਕ ਹੋਏਗਾ?
ਇਹ ਨਹੀਂ ਠੀਕ ਹੈਗਾ। ਜਿਹੜੇ ਅੱਛੇ ਆ ਇਨਸਾਨ ਉਹ ਪਤਾ ਵੀ ਲੱਗ ਜਾਂਦਾ ਇਨਸਾਨ ਦਾ, ਤੇ ਜਿਹੜੇ ਬੁਰੇ ਆ ਉਹ ਜਿਹੜੇ ਉਹਨਾਂ ਦੇ ਨਾਲ ਰਲ ਕੇ ਉਹਨਾਂ ਦਾ ਵੀ ਇਹ ਨਾਂ ਬਦਨਾਮ ਹੋ ਰਿਹਾ ਆ।
ਪਰ ਗੱਲ ਇੱਥੇ ਆ ਗਈ ਨਾ, ਜੇ ਮੰਨ ਲਓ ਇੱਕ ਜਾਣੇ ਨੇ ਗਲਤੀ ਕੀਤੀ ਹੈ, ਤੁਸੀਂ ਕਹਿ ਰਹੇ ਹੋ ਕਿ ਪੂਰਾ ਪ੍ਰਵਾਸੀਆਂ ਨੂੰ ਬਾਹਰ ਕੱਢਣਾ ਚਾਹੀਦਾ, ਪਰ ਜੇ ਪ੍ਰਵਾਸੀ ਨਹੀਂ ਰਹਿਣਗੇ ਤੇ
ਦੇਖੋ ਜੀ, ਆਟੇ ਨਾਲ ਪਰੇਥਨ ਤਾਂ ਲੱਗਣਾ ਹੀ ਆ। ਜਿਹੜਾ ਹੈਗਾ ਬੁਰਾ ਉਹਦੇ ਨਾਲ ਅੱਛਾ ਵੀ ਰਗੜਿਆ ਜਾਣਾ। ਹੁਣ ਸਾਡੇ ਉੱਥੇ ਗਏ ਆ ਬਾਹਰਲੀ ਕੰਟਰੀ ਦੇ ਵਿੱਚ, ਉੱਥੇ ਆਪਣੇ ਅੱਛੇ ਜਿਹੜੇ ਹੈਗੇ ਆ ਉਹ ਵੀ ਬੁਰਿਆਂ ਦੇ ਨਾਲ ਰਗੜ ਗਏ, ਉਹਨਾਂ ਨੂੰ ਵੀ ਕੱਢਿਆ ਗਿਆ। ਜਿਹੜੇ ਪਤਾ ਨਹੀਂ ਕਈ ਕਈ ਸਾਲਾਂ ਤੋਂ ਇਹਨਾਂ ਨਾਲ ਪੈਸਾ ਲਗਾ ਕੇ ਗਏ, 10-10 15-15 ਲੱਖ ਰੁਪਈਆ ਲਗਾ ਕੇ ਗਏ, ਉਹ ਬੇਰੁਜ਼ਗਾਰ ਹੋ ਗਏ। ਇੱਧਰ ਵੀ ਆਪਣੀ ਜਗ੍ਹਾ ਜ਼ਮੀਨ ਵੇਚ ਕੇ ਗਏ, ਉੱਧਰ ਵੀ ਜੋ ਉਹਨਾਂ ਦਾ ਹੋ ਗਿਆ ਧੱਕਾ ਹੋ ਗਿਆ ਕਿ ਨਹੀਂ ਉਹਨਾਂ ਨਾਲ, ਤਾਂ ਫਿਰ ਉਹ ਕਿੱਧਰ ਜਾਣਗੇ? ਹੁਣ ਇਹੀ ਹਾਲ ਇੱਧਰ ਆ, ਜਿਹੜਾ ਬੁਰਾ ਕਰ ਰਿਹਾ ਆ ਉਹਨਾਂ ਅੱਛਾ ਵੀ ਰਗੜਿਆ ਗਿਆ, ਤਾਂ ਫਿਰ ਰਗੜਿਆ ਜਾਣਾ ਜੀ। ਇਹ ਤਾਂ ਆਟੇ ਨੂੰ ਪਰੇਥਨ ਲੱਗਣਾ ਹੀ ਲੱਗਣਾ।
ਇੱਕ ਨਾ ਬਹੁਤ ਗੱਲ ਸੁਣਨ ਨੂੰ ਮਿਲੀ, ਜਦੋਂ ਪ੍ਰਵਾਸੀ ਕੋਈ ਰੇਹੜੀਆਂ ਤੇ ਕੰਮ ਕਰਦੇ ਨਾ, ਸਾਫ਼ ਸਫਾਈ ਦਾ ਧਿਆਨ ਨਹੀਂ ਰੱਖਦੇ ਆ, ਗੰਦਗੀ, ਚਾਹੇ ਤੁਸੀਂ ਸਬਜ਼ੀਆਂ ਦੀ ਗੱਲ ਕਰੋ ਜਾਂ ਗੰਦੀਆਂ ਚੀਜ਼ਾਂ ਦੀ ਗੱਲ ਕਰੋ, ਗਲਤ ਸਬਜ਼ੀਆਂ ਵਰਤਦੇ ਨੇ, ਗੰਦੀਆਂ ਸਬਜ਼ੀਆਂ, ਇਸ ਬਾਰੇ ਤੁਸੀਂ ਕੀ ਕਹੋ?
ਦੇਖੋ ਜੀ, ਮੈਂ ਤੇ ਇਹ ਗੱਲ ਕਰਦੀ ਆ, ਜਿਹੜਾ ਪੰਜਾਬੀ ਬੰਦਾ ਆ ਉਹਨੂੰ ਪਤਾ ਕਿ ਸਾਡਾ ਜਿਹੜਾ ਬੰਦਾ ਆ ਕੇ ਰੋਟੀ ਖਾਏਗਾ ਉਹ ਕੱਲ ਨੂੰ ਬਿਮਾਰ ਹੋਏਗਾ, ਉਹਦੇ ਦਿਮਾਗ ਤੇ ਇਹੀ ਰਹੇਗਾ ਕਿ ਮੈਂ ਰੇਹੜੀ ਤੇ ਨਹੀਂ ਖਾਣੀ। ਤਾਂ ਜਿਹੜਾ ਚੰਗਾ ਬੰਦਾ ਰਗੜਿਆ ਜਾਂਦਾ। ਇਸ ਕਰਕੇ ਜਿਹੜਾ ਬੰਦਾ ਬੁਰਾ ਕੰਮ ਕਰਦਾ, ਬੁਰਾ ਖਾਣਾ ਬਣਾਉਂਦਾ, ਉਹਦੇ ਨਾਲ ਬੁਰਾ ਹੀ ਹੋਣੇ ਚਾਹੀਦਾ, ਉਹ ਜਾਂ ਉਹਨੂੰ ਕੱਢਣੇ ਹੀ ਚਾਹੀਦਾ। ਮੇਰਾ ਤਾਂ ਕਹਿਣਾ ਇਹੀ ਆ।
ਆਓ ਗੱਲਬਾਤ ਕਰਦੇ ਹਾਂ ਕਿ ਇਹਨਾਂ ਦੀ ਕੀ ਰਾਏ ਹੈ। ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਜਿੱਦਾਂ ਪਤਾ ਹੀ ਹੈ ਕਿ ਹੁਸ਼ਿਆਰਪੁਰ ਦੇ ਵਿੱਚ ਜਿਹੜਾ ਬੱਚੇ ਦੇ ਨਾਲ ਗਲਤ ਕੰਮ ਹੋਇਆ ਪ੍ਰਵਾਸੀ ਵੱਲੋਂ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜੋ ਤੋਂ ਬੱਚੇ ਨਾਲ ਹੋਇਆ ਵਾ ਕੁਕਰਮ, ਉਹ ਤੇ ਬਹੁਤ ਗਲਤ ਵਾ, ਉਹਦੀ ਸਜ਼ਾ ਵੀ ਮਿਲਣੀ ਚਾਹੀਦੀ ਆ। ਬਾਕੀ ਮੈਂ ਇਹ ਵੀ ਨਹੀਂ ਕਹਿੰਦਾ ਕਿ ਸਾਰਿਆਂ ਦੀ ਇੱਕ ਦੀ ਸਜ਼ਾ ਸਾਰਿਆਂ ਨੂੰ ਮਿਲੇ। ਸਾਰੇ ਮਿਹਨਤ ਕਰਨ ਆਏ ਆ, ਆਪਾਂ ਵੀ ਬਾਹਰ ਜਾਂਦੇ ਹਾਂ ਮਿਹਨਤ ਕਰਨ, ਠੀਕ ਹੈ। ਅਤੇ ਆਪਾਂ ਵੀ ਉਹਨਾਂ ਲਈ ਪ੍ਰਵਾਸੀ ਹਾਂ ਜਿੱਦਾਂ ਇਹ ਆਪਣੇ ਲਈ ਪ੍ਰਵਾਸੀ ਆ। ਤੋ ਇੱਦਾਂ ਨਹੀਂ ਕਰਨਾ ਚਾਹੀਦਾ। ਸਾਰਿਆਂ ਨੂੰ ਨਹੀਂ ਮਿਲਣੀ ਚਾਹੀਦੀ ਸਜ਼ਾ, ਜੋ ਜੋ ਉਹਦੀ ਬਣਦੀ ਹੈ ਸਜ਼ਾ ਉਹਨੂੰ ਮਿਲਣੀ।
ਜਿੱਦਾਂ ਤੁਸੀਂ ਦੇਖਿਆ ਸੀ, ਗੱਲਬਾਤ ਬਹੁਤ ਸਾਰੇ ਲੋਕਾਂ ਨਾਲ ਕੀਤੀ, ਪ੍ਰਵਾਸੀਆਂ ਨਾਲ ਵੀ ਕੀਤੀ, ਪੰਜਾਬੀਆਂ ਨਾਲ ਵੀ ਕੀਤੀ। ਹਰ ਕਿਸੇ ਦੇ ਆਪਣੇ ਆਪਣੇ ਵਿਚਾਰ ਨੇ। ਤੁਸੀਂ ਕੀ ਕਹਿਣਾ ਚਾਹੋਗੇ? ਆਪਣੇ ਵਿਚਾਰ ਸਾਡੇ ਨਾਲ ਕਮੈਂਟ ਬਾਕਸ ਜ਼ਰੂਰ ਸਾਂਝੇ ਕਰਿਓ ਤੇ ਮੈਂ ਇੱਕ ਵਾਰੀ ਫਿਰ ਹਾਜ਼ਰ ਹੋਵਾਂਗੀ ਕੋਈ ਨਵੇਂ ਮੁੱਦੇ ਤੇ ਗੱਲ ਕਰਨ ਲਈ। ਤਦ ਤੱਕ ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ।